ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ। ਤੇ ਟਾਈਮ ਜੀ ਸਵੇਰ ਦਾ, ਤੇ ਅੱਜ ਆਪਾਂ ਬਣਾਈਏ ਜਰਦਾ। ਤੇ ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਸਾਰਿਆਂ ਨੂੰ ਰਿਕਵੈਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਕਰੋ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਜੀ। ਬਹੁਤ ਸਪੋਰਟ ਦੀ ਜ਼ਰੂਰਤ ਹੈ ਜੀ। ਤੇ ਚਲੋ ਆਪਾਂ ਬਣਾਈਏ ਚੌਲ ਜਰਦਾ। ਆਪਾਂ ਪੇਸਟ ਵਾਲੇ ਨਹੀਂ, ਲਾਹੁਣ ਵਾਲੇ ਨਹੀਂ ਬਣਾਉਣੇ, ਆਪਾਂ ਜਿੱਦਾਂ ਲੂਣ ਵਾਲੇ ਬਣਾਉਣੇ, ਉੱਦਾਂ ਪਾਣੀ ਮਿਣ ਕੇ ਬਣਾ ਲੈਣੇ ਅੱਜ। ਇੱਧਰ ਮੈਂ ਭੇਂ ਤੇ ਆ ਕਾਜੂ ਤੇ ਸੌਗੀ, ਮੈਂ ਨਾਲ ਪਹਿਲਾਂ ਧੋ ਲਏ ਆ ਤੇ ਫਿਰ ਮੈਂ ਦਿੱਤੇ ਭੇਂ। ਮੈਂ ਕਿਹਾ ਇਹ ਫਿਰ ਚੀਰਨਾ ਸੌਖਾ ਹੋ ਜਾਂਦਾ ਘਰ, ਇੱਦਾਂ ਦੋ ਫਾੜ ਕਰ ਦਾਂਗੇ ਫਿਰ ਇਹਨੂੰ। ਇੱਧਰ ਚੌਲ ਵੀ ਮੈਂ ਭੇਂ ਤੇ ਆ। ਚਲੋ ਆਪਾਂ ਜਰਦਾ ਬਣਾਈਏ। ਜੋ ਸੋ ਆਂਹਦਾ ਸੀ, ਜਿੱਦਣ ਤੂੰ ਮੰਮੀ ਦਾਲ ਬਣਾਉਣੀ ਆ, ਉਦਣ ਤੂੰ ਜਰਦਾ ਨਹੀਂ ਬਣਾਉਂਦੀ, ਜੇ ਜਰਦਾ ਸੀ ਤੇ ਤੂੰ ਇਹ ਕੁਛ ਬਣਾਇਆ ਨਹੀਂ। ਤੇ ਮੈਂ ਕਿਹਾ, ਇਹ ਕਿਹੜੀ ਗੱਲ, ਆਪਾਂ ਸਵੇਰੇ ਬਣਾ ਲਾਂਗੇ ਦਾਲ, ਔਰ ਸੌਰੀ, ਸਵੇਰੇ ਬਣਾ ਲਾਂਗੇ ਆਪਾਂ ਜਰਦਾ। ਤੂੰ ਖਾਣ ਵਾਲਾ ਬਣ, ਦਾਲ ਨਾਲ ਜਰਦਾ ਖਾਣਾ। ਮੈਂ ਤੇ ਆਪ ਗੁੜ ਵਾਲੇ ਚੌਲ ਹੋਏ ਤੇ ਜਰਦਾ ਆ, ਮੈਨੂੰ ਤੇ ਆਪ ਦਾਲ ਨਾਲ ਸਵਾਦ ਲੱਗਦਾ, ਦਹੀਂ ਦੁਹੀਂ ਨਾਲੋਂ ਸਗੋਂ। ਤੇ ਚਲੋ ਜੀ, ਬਣਾਈਏ ਜਰਦਾ, ਧਰੀਏ। ਲਓ ਜੀ। ਇੱਕ ਕੌਲੀ ਚੌਲਾਂ ਦੀ ਤੇ ਸਵਾ ਕੁ ਦੋ ਕੌਲੀਆਂ ਆਪਾਂ ਪਾਉਣੇ ਪਾਣੀ। ਢਾਈ ਪਾ ਲੈਂਦੇ ਆ, ਕਿਉਂਕਿ ਕੜਾਹੀ ਆ ਤੇ। ਲਓ ਜੀ। ਇਹ ਹੁਣ ਪਾਣੀ ਗਰਮ ਹੁੰਦਾ ਤੇ ਫਿਰ ਆਪਾਂ ਪਾਉਣੇ ਰੰਗ।
ਓ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਹਰੀਆਂ ਲਾਚੀਆਂ ਪਾ ਦਈਏ ਆਪਾਂ ਦੋ ਕੁ। ਤੁਹਾਨੂੰ ਪਤਾ ਅੱਗੇ ਤੇ ਮੋਟੀ ਲਾਚੀ ਪਾ ਦਈਦੀ ਸੀ ਤੇ ਹੁਣ ਮੋਟੀਆਂ ਲਾਚੀਆਂ ਤੇ ਵੇਖੋ, ਹੈਗੀ ਆ। ਨਹੀਂ ਹੈਗੀ, ਹੈਗੀ ਸੀ ਉਦਣ ਤੇ ਉਹ ਫਿਰ। ਲਓ ਜੀ, ਪਾਣੀ ਵੀ ਹੋ ਗਿਆ ਗਰਮ, ਨਾਲੇ ਆਪਾਂ ਪਾ ਦਈਏ ਰੰਗ। ਲਓ ਜੀ, ਨਿੱਕੀ ਜਿਹੀ ਡੱਬੀ ਹੈ ਨਾ, ਇਹ ਦੋ ਤਿੰਨ ਵਾਰੀ ਤੇ ਇਹਦੇ ਨਾਲ ਜਰਦਾ ਬਣ ਹੀ ਜਾਂਦਾ ਵਾ। ਰੰਗ ਪਾਉਣਾ ਮਾਸਾ, ਬਿਲਕੁਲ ਵੀ ਆਪਾਂ ਮੁੱਕ ਹੀ ਗਿਆ। ਲਓ ਜੀ, ਹੁਣ ਆਪੇ ਇਹਨੇ ਹੋ ਜਾਣਾ ਵਾ। ਲਓ ਜੀ, ਪਾਣੀ ਆਪਣਾ ਗਿਆ ਰਿੱਝ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਨਾਲ ਹੀ ਰਿਫਾਇੰਡ, ਜਿੰਨਾ ਕੁ ਆਪਾਂ ਪਾਉਣਾ। ਖੰਡ ਵੀ ਪਾ ਦਈਏ, ਆਪਾਂ ਸਭ ਕੁਝ ਇਕੱਠਾ ਹੀ ਪਾ ਦੇਣਾ। ਪਾ ਦਈਏ ਆਪਾਂ ਪੇਸਟ।
ਲਓ ਜੀ, ਇੰਨੀ ਬੜੀ ਖੰਡ। ਹੁਣ ਇਹਨੂੰ ਆਪਾਂ ਰਿੰਨ੍ਹਣਗੇ ਚੰਗੀ ਤਰ੍ਹਾਂ, ਨਾਲ ਤੇ ਰੰਗ ਪੱਕ ਜੂਗਾ ਤੇ ਨਾਲੇ ਖੰਡ ਪਾਈ ਆ। ਆ ਪਾ ਦਈਏ ਆਪਾਂ ਸੌਗੀ ਤੇ ਕਾਜੂ। ਅੱਗੇ ਨਾਰੀਅਲ ਦਾ ਬਰੂਦਾ ਵੀ ਹੁੰਦਾ ਸੀ, ਹੁਣ ਖਤਮ ਹੋ ਗਿਆ। ਅੱਗੇ ਲਿਆਏ ਹਾਂ ਕਿਲੋ ਜਦੋਂ ਹਜ਼ੂਰ ਸਾਹਿਬ ਗਏ। ਇੱਥੋਂ ਮਿਲ ਜਾਂਦਾ, ਮਹਿੰਗਾ ਦਿੰਦੇ ਉਦਾਂ। ਲਿਆਵਾਂਗੇ ਉਦਾਂ ਹੁਣ। ਲਿਆ ਕੇ ਰੱਖਦੇ ਪਾਈਆ ਕੁ। ਇਹਨੂੰ ਤੇਰਾ ਮੈਂ ਰੋਟੀਆਂ ਗਾਵਾਂ ਨੂੰ ਸੁੱਟ ਆਵਾਂ। ਪਾਣੀ ਰਿੱਝ ਜੇ। ਲਓ ਜੀ, ਪਾਣੀ ਰਿੱਝ ਗਿਆ, ਚੌਲ ਪਾ ਦਈਏ। ਅੱਗੇ ਪ੍ਰਾਹੁਣਿਆਂ ਨੇ ਆਉਣਾ, ਜਰਦਾ ਬਣਾਉਣਾ, ਸੇਵੀਆਂ ਬਣਾਉਣੀਆਂ, ਖੀਰ ਬਣਾਉਣੀ, ਕੜਾਹ ਬਣਾਉਣਾ। ਕੜਾਹ ਸਗਾਤ ਹੁੰਦੀ ਸੀ। ਉਹਨਾਂ ਗਏ, ਉਹਨਾਂ ਖੀਰ ਕੜਾਹ ਖਵਾਇਆ। ਹੁਣ ਤੇ ਹੋਰ ਹੀ ਊਟ ਪਤੰਗ ਚੀਜ਼ਾਂ ਚੱਲ ਪਈਆਂ ਪ੍ਰਾਹੁਣੇ ਆਇਆਂ ਤੋਂ।
ਘਰੇ ਪਕੌੜੇ ਕੱਢਣੇ, ਪਕੌੜੇ ਕੱਢ ਕੇ ਚਾਹ ਨਾਲ ਪ੍ਰਾਹੁਣਿਆਂ ਨੂੰ ਖਵਾਉਣੇ। ਲਓ ਜੀ, ਆਪਾਂ ਇਦਾਂ ਹੀ ਅੱਜ ਇਹਨੂੰ ਜਰਦੇ ਨੂੰ ਬਣਾਉਣਾ, ਜਿੱਦਾਂ ਲੂਣ ਵਾਲੇ ਚੌਲ ਨਹੀਂ ਬਣਾਉਂਦੇ, ਇਦਾਂ ਹੀ। ਚਲੋ ਜੀ। ਪਾਣੀ ਦਾ। ਚਲੋ ਜੀ। ਆਹ ਵੀ ਖਿਲਾਰੇ ਖਿਲਾਰੇ ਪਾ ਲਏ, ਟਾਈਮ ਅੱਧਾ ਗਿਆ। ਅੱਜ ਰਾਤ ਨੂੰ ਬਣਾਵਾਂਗੇ ਆਪਾਂ ਕੜ੍ਹੀ। ਆਹ ਵੀ ਲੱਸੀ ਰੱਖੀ ਆ ਮੈਂ, ਪਕੌੜੇ ਪਾ ਕੇ। ਪਕੌੜੇ ਲਾਉਂਦੇ ਵੇਲੇ ਹੀ ਬਣਾ ਲੈਣੇ ਆ, ਕਿਉਂਕਿ ਮੁੜ ਕੇ ਉਧਰੋਂ ਸ਼ਾਮਾਂ ਨੂੰ ਰਸੋਈ ਦੇ ਵਿੱਚ ਕੜ੍ਹੀ ਬਣਾਉਣ ਦਾ ਟਾਈਮ ਹੁੰਦਾ ਤੇ ਉਧਰੋਂ ਫਿਰ ਸਾਰੇ ਖਿਲਾਰੇ ਰਸੋਈ ਦੇ ਵਿੱਚ ਬਣਾ ਕੇ ਰੱਖ ਲੈਣੇ। ਲੱਸੀ ਕੱਲ੍ਹ ਆਵੇ ਰਿੜਕੀ ਸੀ ਤੇ ਲੱਸੀ ਆਵੇ ਹੈਗੀ ਆ। ਢੱਕਣ ਦੇ ਦਈਏ ਆਪਾਂ ਉੱਤੇ। ਹੁਣੇ ਬਣ ਗਈ। ਫਿਰ ਆਪਾਂ ਮਿਲਦੇ ਆਂ। ਓ ਵਾਹਿਗੁਰੂ, ਸਤਿਨਾਮ ਮਹਾਰਾਜ ਸੱਚੇ ਪਾਤਸ਼ਾਹ। ਉਹ ਜਰਦਾ ਡਿਆ ਬਣਨ। ਹੁਣ ਇਹਨੂੰ ਗੈਸ ਘੱਟ ਵੀ ਨਹੀਂ ਕਰਨਾ ਕਿ ਜੇ ਪਾਣੀ ਵੱਧ ਘੱਟ ਹੋਊਗਾ ਤੇ ਆਪੇ ਫਿਰ ਸੁੱਕ ਜੂਗਾ। ਉਹ ਮੈਂ ਵਿੱਚੇ ਪਾ ਤੀ ਸੌਗੀ ਤੇ ਕਾਜੂ, ਨਾਲ ਹਰੀਆਂ ਲਾਚੀਆਂ। ਤੇ ਚਲੋ ਜੀ, ਜੋ ਹੁੰਦਾ ਹੋ ਗਈ ਰੀਝ ਪੂਰੀ, ਦਾਲ ਦੇ ਨਾਲ ਜਰਦਾ ਖਾ ਲੇ। ਮੰਮੀ ਤੂੰ ਦੱਸ ਦਿੰਦੀ ਆਂਹਦਾ, ਜੇ ਦਾਲ ਬਣਾਉਣੀ ਸੀ ਤੇ ਫਿਰ ਜਰਦਾ ਬਣਾ ਲੈਣੀ। ਗੁੜ ਵਾਲੇ ਚੌਲ ਨਹੀਂ ਉਹ ਖਾਂਦਾ। ਇੱਧਰ ਆਵੇ ਆਟਾ ਵੀ ਗੁੰਨ ਲਿਆ, ਹੁਣ ਪ੍ਰਸ਼ਾਦੇ ਰਹਿ ਗਏ। ਹੁਣ ਮੈਂ ਇੱਕ ਵਾਰੀ ਪੀਣੀ ਘੁੱਟ ਕੇ ਚਾਹ ਤੇ ਓ ਵਾਹਿਗੁਰੂ। ਮੁੜ ਕੇ ਭੇਨੇ ਆਪਾਂ ਲਸਣ ਗੰਢਾ। ਲਸਣ ਭਿੱਜਾ ਹੋਵੇ ਤੇ ਵਾਹਵਾ ਛਿਲਿਆ ਜਾਂਦਾ। ਵੈਸੇ ਤੇ ਕੱਲ੍ਹ ਦਾ ਮੈਂ ਛਿੱਲ ਕੇ ਰੱਖਿਆ, ਪਰ ਫਿਰ ਵੀ ਚਲੋ ਹੋਰ ਛਿੱਲ ਲੈਂਦੇ। ਆਵੇ ਲੱਸੀ ਰੱਖੀ ਆ, ਇਹਦੀ ਬਣਾਵਾਂਗੇ ਹੁਣ ਕੜ੍ਹੀ, ਇਹ ਖੱਟੀ। ਹੁਣ ਮੈਂ ਪੀ ਲਾਂ ਘੁੱਟ ਕੇ ਚਾਹ ਗਰਮ ਕਰਕੇ। ਸਪਲਾ ਇੱਥੇ ਨਿੱਕਾ ਜਿਹਾ ਹੈ, ਕਿੱਥੇ ਚਲੇ ਗਏ? ਇੱਥੇ ਪਾ ਕੇ ਕਰ ਲੈਂਦੇ ਹਾਂ।
ਮੈਂ ਨਾ ਚਾਹ ਸਵੇਰ ਦੀ ਪੀਤੀ ਹੈ ਤੇ ਧਿਆਨ ਜਿਹਾ, ਅੱਜ ਮੈਂ ਉੱਠ ਵੇਲੇ ਨਾ ਪਈ। ਮੈਂ ਕਿਹਾ ਤਾਂ ਉੱਠਣਾ ਤਾਂ ਹੈਗਾ ਹੀ ਆ, ਪੀ ਐਵੇਂ ਕੋਹੜਿਆਂ ਵਾਂਗੂ ਸੁੱਤੇ ਰਹਿਣਾ। ਨਾਲੇ ਤੇ ਵੇਲੇ ਨਾਲ ਉੱਠਾਂਗੇ, ਕੰਮ ਧੰਦਾ ਨਿਬੜ ਜਾਂਦਾ। ਹੁਣ ਬਸ ਆ ਮੈਂ ਚਾਹ ਪੀ ਕੇ ਝਾੜੂ ਲਿਆਣ ਕੇ ਕੋਈ ਰਸੋਈ ਦੀ ਕਰਨੀ ਸਫਾਈ। ਬਾਂਸ ਦਾ ਝਾੜੂ ਲਿਆਣ ਕੇ ਨਾ ਇੱਕ ਵਾਰੀ ਸਾਰੀ ਰਸੋਈ ਦੀ ਸਫਾਈ ਕਰਦੀ। ਵਾਹਵਾ ਦਿਨ ਹੋ ਗਏ। ਇਹਨੂੰ ਲਾ ਦਿੰਦੇ ਨਾਲ ਹੀ ਪੋਚਾ। ਜਿੰਨਾ ਚਿਰ ਨੂੰ ਜੋਸ ਨੇ ਉੱਠਣਾ, ਚੌਲ ਓਨਾ ਚਿਰ ਬਣ ਜਾਣੇ। ਹੁਣ ਇਹਨਾਂ ਨੂੰ ਮੁੜ ਕੇ ਬਣਾ ਕੇ ਤੇ ਦਮ ਦੇ ਦਿੰਦੇ ਉੱਤੇ ਦੇ ਕੇ ਇਹਦੇ ਪੋਣਾ, ਤੇ ਇਹਦਾ ਢੱਕਣ ਕਰ ਦਾਂਗੇ ਆਪਾਂ ਬੰਦ। ਐਨ ਬੜੇ ਵਧੀਆ ਬਣ ਜਾਣੇ। ਸਿੱਧੇ ਸਾਦੇ ਜਿਹੇ ਤਰੀਕੇ ਆ, ਕੋਈ ਜ਼ਿਆਦਾ ਨਹੀਂ ਕਿ ਉਹ ਪਾਤਾ ਤੇ ਉਹ ਕਰਤਾ ਤੇ ਉਹ ਕਰਤਾ, ਤੁਹਾਨੂੰ ਪਤਾ ਇੰਨਾ ਇਹ ਤੇ ਟਾਈਮ ਤੇ ਲੱਗਦਾ ਨਹੀਂ। ਹੁਣ ਤੇ ਜ਼ਿਆਦੇ ਘਰਾਂ ਦੇ ਵਿੱਚ ਉਂਝ ਹੀ ਖਾਂਦੇ ਹੀ ਨਹੀਂ ਜਰਦਾ। ਹੁਣ ਤੇ ਹੋਰ ਹੀ ਆਏ ਗਏ ਤੋਂ ਨਹੀਂ ਤੇ ਨਾਲ ਮੁੰਗਰਾ ਪਾਉਣਾ ਦਹੀਂ 'ਚ, ਘਰੇ ਪਕੌੜੀਆਂ ਕੱਢ ਕੇ ਪਾਉਣੀਆਂ। ਆਹ ਜਿਹੜਾ ਹੁਣ ਮੁੰਗਰਾ ਮੰਗਰਾ ਸਭ ਕੁਛ ਚੱਲਿਆ, ਇਹ ਪਹਿਲਾਂ ਕਿੱਥੇ ਹੁੰਦਾ ਸੀ? ਕੁਛ ਵੀ ਨਹੀਂ ਹੁੰਦਾ। ਚਲੋ, ਆਹ ਬਣ ਹੀ ਚੱਲੇ। ਤੇ ਮਾੜਾ ਜਿਹਾ ਗੈਸ ਆਪਾਂ ਘੱਟ ਕਰ ਦਈਏ ਤੇ ਆਪਾਂ ਚੱਲ ਗਏ ਅੰਦਰ, ਕਿਉਂਕਿ ਇੱਥੇ ਨਾ ਗਰਮੀ ਆ। ਤੇ ਆਪਾਂ ਪੀ ਲਈਏ ਚਾਹ, ਫਿਰ ਬਣਦਾ ਜਰਦਾ ਤੇ ਆਉਂਦੇ ਹਾਂ ਆਪਾਂ। ਲਓ ਜੀ, ਆਪਣੇ ਚੌਲ ਵੇਖੋ ਜੀ, ਬਣ ਕੇ ਹੋ ਗਏ ਤਿਆਰ। ਹੁਣ ਇਹਨਾਂ ਦੇ ਉੱਤੇ ਆਪਾਂ ਪੋਣਾ ਦੇ ਕੇ ਤੇ ਇਹਨਾਂ ਨੂੰ ਦਈਏ ਢੱਕ। ਤੇ ਚਲੋ ਜੀ, ਆਹ ਵੇਖੋ, ਅੱਜ ਆਪਾਂ ਪੇਸ਼ ਵਾਲੇ ਨਹੀਂ ਬਣਾਏ, ਲਾਹੀ ਨਹੀਂ ਇਹਨਾਂ ਦੀ। ਜਿੱਦਾਂ ਲੂਣ ਵਾਲੇ ਬਣਾਉਂਦੇ ਚੌਲ, ਉੱਦਾਂ ਹੀ ਬਣਾਏ। ਜਿੱਦਾਂ ਦੇਗਾਂ ਦੂਗਾਂ ਬਣਾਉਂਦੇ ਹਲਵਾਈ, ਉੱਦਾਂ ਹੀ ਬਣਾਏ ਆਪਾਂ। ਪਿੱਛ ਮਾਰਵੇਂ ਅੱਜ ਇਹਨਾਂ ਦੀ, ਪਿੱਛ ਮਾਰੀ ਆਪਾਂ। ਤੇ ਚਲੋ ਜੀ, ਹੁਣ ਮੈਂ ਕਿਹਾ ਇਹਨਾਂ ਨੂੰ ਆਪਾਂ ਦਈਏ ਢੱਕ। ਤੇ ਚਲੋ, ਇਹ ਬਣ ਗਏ, ਜਿੱਦਾਂ ਦੇ ਵੀ ਬਣੇ। ਮਨਜ਼ੂਰ ਕਰਿਓ ਸਭ ਭੈਣ ਭਰਾ। ਮੈਂ ਕਿਹਾ ਪੋਣਾ ਦੇ ਦਈਏ ਤੇ ਇਹਦੇ ਨਾਲ, ਇੰਨੇ ਦੇ ਨਾਲ ਇਹਨਾਂ ਨੂੰ ਆ ਜਾਊ ਦਮ। ਕੜਾਹੀ, ਢੱਕਣ ਬੜਾ ਤੱਤਾ। ਚਲੋ ਜੀ, ਆਪਾਂ ਵੀਡੀਓ ਦਾ ਕਰੀਏ ਐਂਡ, ਫਿਰ ਆਪਾਂ ਲਾਉਣੇ ਪ੍ਰਸ਼ਾਦੇ। ਇੱਕ ਵਾਰੀ ਰਸੋਈ ਸਾਫ਼ ਕਰ ਲਾਂ ਮੈਂ। ਚਲੋ ਜੀ, ਚੰਗੀ ਲੱਗੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਵੱਧ ਤੋਂ ਵੱਧ ਸ਼ੇਅਰ ਕਰਿਓ, ਵੱਧ ਤੋਂ ਵੱਧ ਸ਼ੇਅਰ ਕਰੋ। ਤੇ ਚਲੋ ਜੀ, ਮਿਲਾਂਗੇ ਸ਼ਾਮ ਵਾਲੀ ਵੀਡੀਓ ਕੜੀ ਪਕੌੜਿਆਂ ਦੇ ਨਾਲ ਨਾਲ। ਤੇ ਚੱਲ ਜਿਉਂਦੇ ਵਸਦੇ ਰਹੋ ਇੱਦਾਂ, ਤੁਸੀਂ ਸੋਹਣੀਆਂ ਸੋਹਣੀਆਂ ਵੀਡੀਓ ਵੇਖਦੇ ਰਹੋ, ਅਸੀਂ ਬਣਾਉਂਦੇ ਰਹੀਏ। ਤੇ ਵੱਧ ਤੋਂ ਵੱਧ ਮੇਰੇ ਚੈਨਲ ਨੂੰ ਸਪੋਰਟ ਕਰੋ, ਬਹੁਤ ਸਪੋਰਟ ਦੀ ਜ਼ਰੂਰਤ। ਸਭ ਭੈਣ ਭਰਾ ਮੇਰੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ।